ਵਿਧਾਨ ਸਭਾ ਹਲਕਾ ਪੱਟੀ ਤੋਂ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਵਿਧਾਇਕ ਲਾਲਜੀਤ ਸਿੰਘ ਭੁੱਲਰ ਨੇ ਆਪਣੀਆਂ ਗਤੀਵਿਧੀਆਂ ਤੇਜ਼ ਕਰਦੇ ਹੋਏ ਪਿੰਡ ਸਭਰਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਉੱਥੋਂ ਦੇ ਪਟਵਾਰਖਾਨੇ ਅਤੇ ਸਰਕਾਰੀ ਹਸਪਤਾਲ ਵਿਖੇ ਛਾਪੇਮਾਰੀ ਕੀਤੀ। ਜਿੱਥੇ ਸਰਕਾਰੀ ਸਕੂਲ ਵਿੱਚ ਟੀਚਰ ਹਾਜ਼ਰ ਮਿਲੇ, ਉੱਥੇ ਹੀ ਪਟਵਾਰਖਾਨੇ ਵਿੱਚ ਪਟਵਾਰੀ ਗੈਰ ਹਾਜ਼ਰ ਮਿਲੇ ਅਤੇ ਸਰਕਾਰੀ ਹਸਪਤਾਲ ਦੇ ਵਿੱਚ ਵੀ ਮੁਲਾਜ਼ਮ ਡਿਊਟੀ ਤੇ ਹਾਜ਼ਰ ਮਿਲੇ। ਇਸ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਲਾਲਜੀਤ ਸਿੰਘ ਭੁੱਲਰ ਨੇ ਕੀ ਕਿਹਾ, ਇੱਕ ਵਾਰ ਤੁਸੀਂ ਵੀ ਧਿਆਨ ਨਾਲ ਸੁਣ ਲਵੋ।
ਤੇ ਪਲੱਸ 1 ਦੇ ਵੀ ਉਤਰਾਏ ਸੀ, ਮਿਲੇ ਨਹੀਂ ਪਲੱਸ 1 ਨੂੰ?
ਨਹੀਂ ਕਹਿੰਦੇ ਪਲੱਸ 2 ਕਹਿੰਦੇ ਮਿਲੇ।
ਮਤਲਬ ਆਏ ਤੇ ਸਾਰੇ। ਹਾਂਜੀ, ਤੁਹਾਨੂੰ ਪਤਾ ਹੋਣਾ ਫਿਰ।
ਨਹੀਂ, ਗਿਣਤੀ 'ਚ ਥੋੜੇ ਆਏ, ਫਿਰ ਉਹਨਾਂ ਵੱਡੇ ਬੱਚਿਆਂ ਨੂੰ ਦੇ ਦਿੱਤੇ ਨਾ।
ਉੱਪਰੋਂ ਪੂਰੇ ਕਰਤੇ ਨਾ,
ਉਹ ਸਿਰਫ ਇਹ ਵਿਖਾਇਆ ਵੀ ਅਸੀਂ ਫੋਨ ਵੰਡਦੇ ਆ, ਗਿਣਤੀ ਬਿਲਕੁਲ ਥੋੜੀ ਤੇ ਪਲੱਸ 2 ਵਾਲੇ ਬੱਚਿਆਂ ਨੂੰ ਦੇ ਦਿੱਤੇ।
ਆਹੋ, ਹਾਜ਼ਰੀ ਪਾਈ।
ਵੇਖੋ, ਅੱਜ ਤੱਕ ਸਰਕਾਰਾਂ ਬਣਦੀਆਂ ਰਹੀਆਂ, ਬਦਲਦੀਆਂ ਰਹੀਆਂ, ਐਮਐਲਏ ਬਣਦੇ ਰਹੇ, ਮੰਤਰੀ ਬਣਦੇ ਰਹੇ, ਪਰ ਜਿੱਥੋਂ ਸਾਡਾ ਭਵਿੱਖ ਸ਼ੁਰੂ ਹੋਣਾ, ਜਿੱਥੋਂ ਸਾਡੇ ਦੇਸ਼ ਦੀ ਨੀਂਹ ਸ਼ੁਰੂ ਹੋਣੀ ਆ, ਉੱਥੇ ਕੋਈ ਵੀ ਨਹੀਂ ਆਉਂਦਾ ਰਿਹਾ, ਕੋਈ ਧਿਆਨ ਨਹੀਂ ਦਿੱਤਾ ਜਾਂਦਾ ਰਿਹਾ। ਅੱਜ ਸੀਨੀਅਰ ਸੈਕੰਡਰੀ ਸਕੂਲ ਸਭਰਾ ਵਿਖੇ ਅਸੀਂ ਅਚਨਚੇਤ ਆਏ, ਪਰ ਜਿਹੜੇ ਸਾਡੇ ਮਹਿਕਮੇ ਦੇ ਕਰਮਚਾਰੀ ਨੇ, ਅਧਿਆਪਕ ਨੇ, ਵੇਖਿਆ ਬਹੁਤ ਵਧੀਆ ਢੰਗ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਸਨ। ਜਿਹੜੀ ਜਿਹੜੀ ਕਮੀ ਆ, ਜਿਵੇਂ ਇਹਨਾਂ ਦੇ ਇੱਥੇ ਸਟਾਫ ਦੀ ਕਮੀ ਆ, 8 ਦੇ ਕਰੀਬ ਜਿਹੜੀਆਂ ਪੋਸਟਾਂ ਉਹ ਖਾਲੀ ਪਈਆਂ ਅਸਾਮੀਆਂ, ਉਹਨਾਂ ਨੂੰ ਅਸੀਂ ਪੂਰੀਆਂ ਕਰਾਂਗੇ। ਹੋਰ ਵੀ ਜਿਹੜੀ ਕੋਈ ਦਿੱਕਤ ਆਉਂਦੀ ਹੋਊਗੀ, ਜੋ ਵੀ ਇੱਥੇ ਬੱਚਿਆਂ ਨੂੰ ਪਰੇਸ਼ਾਨੀ ਆ, ਉਹ ਸੁਣੀਆਂ ਬੱਚਿਆਂ ਦੀਆਂ ਪਰੇਸ਼ਾਨੀਆਂ, ਉਹਨਾਂ ਦਾ ਵੀ ਹੱਲ ਹੋਵੇਗਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਅਣਦੇਖੀ ਬੜੀ ਕੀਤੀ ਤੇ ਜਾਦੂ ਮੰਤਰ ਤੇ ਹੈਗਾ ਨਹੀਂ ਵੀ ਇਹ ਸਟਾਫ ਪੂਰਾ ਕਰ ਦੂਗਾ। ਇਹ ਤੇ ਸਰਕਾਰ ਦੇ ਤੇ ਸਟਾਫ ਦੇ ਸਹਿਯੋਗ ਨਾਲ ਜੋ ਵੀ ਮਸਲੇ ਹੋਏ ਉਹਨਾਂ ਦਾ ਹੱਲ ਕੱਢਾਂਗੇ। ਬਾਕੀ ਮੈਂ ਸਟਾਫ ਨੂੰ, ਹਰੇਕ ਪੱਟੀ ਹਲਕੇ ਦੇ ਪੰਜਾਬ ਦੇ ਸਟਾਫ ਨੂੰ, ਸਕੂਲਾਂ ਦਿਆਂ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਹਰੇਕ ਨੂੰ ਬੇਨਤੀ ਕਰਦਾ ਕਿ ਆਪਾਂ ਚੰਗੇ ਢੰਗ ਨਾਲ ਤਾਲਮੇਲ ਨਾਲ ਸਰਕਾਰ ਨੂੰ ਚਲਾਈਏ ਤੇ ਅੱਗੇ ਵਾਂਗੂ ਨਹੀਂ ਵੀ ਡਿਕਟੇਟਰਸ਼ਿਪ ਨਾਲ ਆਪਾਂ ਕੰਮ ਚਲਾਉਣੇ ਆ, ਸੇਵਾਦਾਰ ਬਣ ਕੇ ਕੰਮ ਕਰੀਏ ਤਾਂ ਜੋ ਲੋਕ ਵੀ ਇਹ ਕਹਿਣ, ਲੋਕ ਮਾਣ ਕਰਨ ਵੀ ਚੰਗੀ ਸਰਕਾਰ ਚੁਣੀ ਆ ਤੇ ਸਾਨੂੰ ਚੰਗੇ ਅਫਸਰ ਮਿਲੇ ਆ, ਚੰਗੇ ਆਗੂ ਮਿਲੇ ਆ। ਤੇ ਮੈਂ ਬੇਨਤੀ ਕਰਦਾ ਸਰ ਤੁਹਾਨੂੰ ਵੀ, ਜਿੱਥੇ ਕਿਤੇ ਦਿੱਕਤ ਹੋਵੇ ਸਾਨੂੰ ਦੱਸਿਓ, ਅਸੀਂ ਤੁਹਾਡੀ ਹਰ ਜਗ੍ਹਾ ਤੇ ਮਦਦ ਕਰਾਂਗੇ। ਜਿੱਥੇ ਵੀ ਸਰਕਾਰ ਦੀ ਲੋੜ ਹੋਊ ਸਰਕਾਰ ਮਦਦ ਕਰੂਗੀ, ਜਿੱਥੇ ਲੋੜ ਹੋਈ ਐਮਐਲਏ ਦੀ ਐਮਐਲਏ ਤੁਹਾਡੀ ਮਦਦ ਕਰੇਗਾ। ਤੇ ਅੱਗੇ ਤੋਂ ਜਿਵੇਂ ਆ ਬੱਚਿਆਂ ਨੂੰ ਦਿੱਕਤ ਆਈ ਆ, ਟਾਟ ਤੋਂ ਬਿਨਾਂ ਬੈਠੇ ਆ ਬੱਚੇ, ਟਾਟ ਤੇ ਬੈਠਣ। ਜੇ ਤੁਹਾਨੂੰ ਲੋੜ ਹੈ ਕਿਸੇ ਵੀ ਫੰਡ ਦੀ ਸਾਨੂੰ ਦੱਸੋ, ਅਸੀਂ ਮੁਹੱਈਆ ਕਰਾਵਾਂਗੇ। ਤੇ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਸਕੂਲ ਦੇ ਵਿੱਚ ਉਹਨਾਂ ਨੂੰ ਆਪਾਂ ਦੂਰ ਕਰਾਂਗੇ। ਮਿਡ ਡੇ ਮੀਲ ਦਾ ਖਾਣਾ ਵੇਖਿਆ, ਬੰਦ ਆ, ਵਧੀਆ ਸਾਫ ਸੁਥਰੇ ਢੰਗ ਨਾਲ ਬੰਦ ਆ। ਗਾਂਹ ਤੋਂ ਅੱਗੇ ਤੋਂ ਵੀ ਆ ਕੇ ਸਮੇਂ-ਸਮੇਂ ਤੇ ਆਪਾਂ ਸਕੂਲਾਂ ਦੇ ਵਿੱਚ ਚੈਕਿੰਗ ਕਰਦੇ ਰਵਾਂਗੇ। ਤੇ ਮੈਂ ਵਾਰ-ਵਾਰ ਪੁਲਿਸ ਅਫਸਰਾਂ ਨੂੰ ਇਹ ਬੇਨਤੀ ਕਰਦਾ, ਡਿਪਟੀ ਸਾਹਿਬਾਨ ਨੂੰ, SHO, ਚੌਂਕੀ ਇੰਚਾਰਜਾਂ ਨੂੰ, ਵੀ ਜਿਹੜਾ ਹੀਰੋਇਨ ਸਮੈਕ ਦਾ ਕਾਰੋਬਾਰ ਕਰਦੇ ਉਹਨਾਂ ਤੇ ਸਕੰਜਾ ਕੱਸ ਦਿਓ। ਸਾਨੂੰ ਲੋੜ ਹੈ ਆਪਣੀ ਨੌਜਵਾਨੀ ਦੀ, ਆਪਣੇ ਪਰਿਵਾਰਾਂ ਦੀ, ਮਾਵਾਂ ਭੈਣਾਂ ਦੀ ਦੁਆਵਾਂ ਦੀ ਲੋੜ ਆ, ਤੇ ਬਚਾ ਲਓ ਸਾਡੇ ਪੰਜਾਬ ਨੂੰ ਰਲ ਮਿਲ ਕੇ, ਜਿਹੜਾ ਪੰਜਾਬ ਇਹਨਾਂ ਬਰਬਾਦੀ ਦੇ ਕੰਢੇ ਤੇ ਖੜਾ ਕਰਤਾ। ਤੇ ਸਮੇਂ-ਸਮੇਂ ਤੇ ਸਕੂਲਾਂ ਦੀ, ਹਸਪਤਾਲਾਂ ਦੀ, ਥਾਣਿਆਂ ਦੀ ਚੈਕਿੰਗ ਹੁੰਦੀ ਰਹੂਗੀ ਤਾਂ ਜੋ ਕਿਸੇ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਕੋਈ ਸਕੂਲ ਦੇ ਵਿੱਚ ਕੋਈ ਕਮੀ ਪਾਈ ਗਈ ਹੈ?
ਕਮੀਆਂ ਹੈਗੀਆਂ, ਉਹ ਰਲ ਮਿਲ ਕੇ ਸਹਿਯੋਗ ਦੇ ਨਾਲ ਦੂਰ ਹੋਣਗੀਆਂ। ਜਿਵੇਂ ਮੈਂ ਤੁਹਾਨੂੰ ਅੱਗੇ ਦੱਸਿਆ ਵੀ ਇੱਥੇ ਪੋਸਟਾਂ ਜਿਹੜੀਆਂ ਵੈਕੈਂਸੀਆਂ 8 ਤੋਂ 9 ਖਾਲੀ ਪਈਆਂ, ਉਹ ਟੀਚਰਾਂ ਨੂੰ ਇੱਥੇ ਲੈਕਚਰਾਰ ਦੀ ਕਮੀ ਆ, ਲੈ ਕੇ ਆਵਾਂਗੇ। ਹੋਰ ਵੀ ਜੋ ਵੀ ਇਹਨਾਂ ਨੂੰ ਚਾਹੀਦਾ ਹੋਊਗਾ, ਸਪੋਰਟਸ ਦਾ ਸਮਾਨ, ਬੈਂਚਾਂ ਦੀ ਕਮੀ ਆ, ਉਹ ਸਾਰਾ ਕੁਝ ਦਵਾਵਾਂਗੇ। ਹੌਲੀ ਹੌਲੀ ਜਿਹੜਾ ਵਾ ਡੇ ਬਾਈ ਡੇ ਸਾਰਾ ਕੁਝ ਹੱਲ ਕਰਾਂਗੇ।
SMZ Punjab ਦੇ ਲਈ ਤਰਨਤਾਰਨ ਤੋਂ ਜਗਜੀਤ ਸਿੰਘ ਡੱਲ ਦੀ ਰਿਪੋਰਟ।